ਤੁਸੀਂ ਸੁਣ ਰਹੇ ਹੋ ਚੈਨਲ ਹਰਪ੍ਰੀਤ, ਜਿੱਥੇ ਅਸੀਂ ਦੁਨੀਆ ਦੇ ਮਹਾਨ ਧਾਰਮਿਕ ਤੇ ਆਤਮਕ ਨੇਤਾਵਾਂ ਦੀਆਂ ਜੀਵਨ ਕਹਾਣੀਆਂ ਸ਼ਾਂਤੀਪੂਰਨ ਅੰਦਾਜ਼ ਵਿੱਚ ਸਾਂਝੀਆਂ ਕਰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਮੋਸੇ ਜੀ ਦੀ, ਜੋ ਯਹੂਦੀ ਧਰਮ, ਈਸਾਈ ਧਰਮ ਅਤੇ ਇਸਲਾਮ ਤਿੰਨਾਂ ਵਿੱਚ ਇੱਕ ਮਹਾਨ ਪੈਗੰਬਰ ਮੰਨੇ ਜਾਂਦੇ ਹਨ। ਉਹਨਾਂ ਦੀ ਕਹਾਣੀ ਸਿਰਫ ਇੱਕ ਧਾਰਮਿਕ ਵਿਅਕਤੀ ਦੀ ਨਹੀਂ, ਸਗੋਂ ਇੱਕ ਅਜਿਹੇ ਨੇਤਾ ਦੀ ਹੈ ਜਿਸ ਨੇ ਆਪਣੇ ਲੋਕਾਂ ਨੂੰ ਗੁਲਾਮੀ ਤੋਂ ਆਜ਼ਾਦੀ ਤੱਕ ਪਹੁੰਚਾਇਆ, ਕਾਨੂੰਨ ਅਤੇ ਨੈਤਿਕਤਾ ਦੀ ਮਜ਼ਬੂਤ ਬੁਨਿਆਦ ਰੱਖੀ ਅਤੇ ਮਨੁੱਖਤਾ ਲਈ ਜੀਵਨ ਦਾ ਇੱਕ ਰਾਹ ਦਰਸਾਇਆ। ਮੋਸੇ ਜੀ ਦਾ ਜਨਮ ਅਤੇ ਪਰਿਵਾਰਿਕ ਪਿਛੋਕੜ। ਮੋਸੇ ਜੀ ਦਾ ਜਨਮ ਤਕਰੀਬਨ 1400 ਤੋਂ 1300 ਈਸਾ ਪੂਰਵ ਦੇ ਆਸ-ਪਾਸ ਮੰਨਿਆ ਜਾਂਦਾ ਹੈ। ਉਹ ਅਬਰਾਹਿਮ ਦੀ ਪਰੰਪਰਾ ਨਾਲ ਜੁੜੇ ਹੋਏ ਸਨ। ਅਬਰਾਹਿਮ, ਜੋ ਅਬਰਾਹਿਮਿਕ ਧਰਮਾਂ ਯਹੂਦੀ, ਈਸਾਈ ਅਤੇ ਇਸਲਾਮ ਦਾ ਸਾਂਝਾ ਪਿਤਾ ਮੰਨਿਆ ਜਾਂਦਾ ਹੈ, ਉਸ ਦੀ ਸੰਤਾਨ ਤੋਂ ਹੀ ਮੋਸੇ ਜੀ ਦਾ ਜਨਮ ਹੋਇਆ। ਮੋਸੇ ਜੀ ਇਬਰਾਹਿਮ ਦੀ ਸੰਤਾਨ ਯਾਕੂਬ ਦੀ ਵੰਸ਼ ਰੇਖਾ ਵਿੱਚ ਹੋਏ ਸੀ। ਯਾਕੂਬ ਦੇ 12 ਪੁੱਤਰਾਂ ਵਿੱਚੋਂ ਇੱਕ ਪੁੱਤਰ ਲੇਵੀ ਸੀ ਅਤੇ ਮੋਸੇ ਜੀ ਲੇਵੀ ਕਬੀਲੇ ਨਾਲ ਸੰਬੰਧਿਤ ਸਨ। ਉਸ ਸਮੇਂ ਯਹੂਦੀ ਲੋਕ ਮਿਸਰ ਵਿੱਚ ਰਹਿੰਦੇ ਸਨ। ਉਹ ਉੱਥੇ ਫਿਰੌਨ ਦੀ ਹਕੂਮਤ ਹੇਠ ਗੁਲਾਮੀ ਵਾਲੀ ਜ਼ਿੰਦਗੀ ਬਿਤਾਉਂਦੇ ਸਨ। ਮਿਸਰੀ ਰਾਜ ਨੇ ਉਹਨਾਂ ਤੇ ਕਈ ਕਿਸਮ ਦੇ ਜ਼ੁਲਮ ਕੀਤੇ ਹੋਏ ਸਨ। ਉਹਨਾਂ ਤੋਂ ਜ਼ਬਰਦਸਤੀ ਮਿਹਨਤ ਕਰਵਾਈ ਜਾਂਦੀ ਸੀ। ਉਹਨਾਂ ਨੂੰ ਨੀਚ ਦਰਜੇ ਦੇ ਲੋਕਾਂ ਮੰਨਿਆ ਜਾਂਦਾ ਸੀ। ਬਚਪਨ ਦਾ ਦੌਰ। ਜਦੋਂ ਮੋਸੇ ਜੀ ਪੈਦਾ ਹੋਏ, ਉਸ ਸਮੇਂ ਫਿਰੌਨ ਨੇ ਇੱਕ ਹੁਕਮ ਜਾਰੀ ਕੀਤਾ ਸੀ ਕਿ ਇਜ਼ਰਾਈਲੀ ਕੌਮ ਵਿੱਚ ਜਿਹੜੇ ਵੀ ਮੁੰਡੇ ਜਨਮ ਲੈਣਗੇ, ਉਹਨਾਂ ਨੂੰ ਮਾਰ ਦਿੱਤਾ ਜਾਵੇ, ਤਾਂ ਜੋ ਕੌਮ ਵਧ ਨਾ ਸਕੇ। ਮੋਸੇ ਜੀ ਦੀ ਮਾਂ ਨੇ ਆਪਣੇ ਪੁੱਤਰ ਨੂੰ ਬਚਾਉਣ ਲਈ ਇੱਕ ਛੋਟੀ ਟੋਕਰੀ ਵਿੱਚ ਰੱਖ ਕੇ ਨਾਈਲ ਦਰਿਆ 'ਚ ਛੱਡ ਦਿੱਤਾ। ਦਰਿਆ ਦਾ ਪਾਣੀ ਉਸ ਟੋਕਰੀ ਨੂੰ ਫਿਰੌਨ ਦੇ ਮਹਿਲ ਦੇ ਨੇੜੇ ਲੈ ਗਿਆ। ਉੱਥੇ ਫਿਰੌਨ ਦੀ ਧੀ ਨੇ ਉਸ ਬੱਚੇ ਨੂੰ ਵੇਖਿਆ ਤੇ ਉਸ ਨੂੰ ਆਪਣਾ ਪੁੱਤਰ ਸਮਝ ਕੇ ਪਾਲਣ ਦਾ ਫੈਸਲਾ ਕੀਤਾ। ਇਸ ਤਰ੍ਹਾਂ ਮੋਸੇ ਜੀ ਇੱਕ ਮਿਸਰੀ ਮਹਿਲ ਵਿੱਚ ਵੱਡੇ ਹੋਏ, ਪਰ ਉਹਨਾਂ ਦੇ ਅੰਦਰ ਇਬਰਾਹਿਮ ਦੀ ਵੰਸ਼ ਦੀ ਸ਼ਰਾਫਤ, ਦਇਆ ਤੇ ਨਿਆਂ ਦੀ ਭਾਵਨਾ ਬਚਪਨ ਤੋਂ ਹੀ ਮੌਜੂਦ ਸੀ। ਜਵਾਨੀ ਵਿੱਚ ਜਾਗਰੂਕਤਾ ਅਤੇ ਸੱਚ ਦੀ ਪਹਿਚਾਨ। ਜਿਵੇਂ ਉਹ ਜਵਾਨ ਹੋਏ, ਮੋਸੇ ਜੀ ਨੇ ਆਪਣੇ ਆਲੇ-ਦੁਆਲੇ ਦਾ ਸਮਾਜ ਦੇਖਣਾ ਸ਼ੁਰੂ ਕੀਤਾ। ਉਹਨਾਂ ਨੇ ਦੇਖਿਆ ਕਿ ਇਬਰਾਹੀਮੀ ਲੋਕ, ਜਿਨ੍ਹਾਂ ਨੂੰ ਬਾਅਦ ਵਿੱਚ ਇਜ਼ਰਾਈਲੀ ਕਿਹਾ ਗਿਆ, ਕਿਵੇਂ ਮਿਹਨਤ ਮਜ਼ਦੂਰੀ ਕਰਦੇ, ਸਜ਼ਾਵਾਂ ਸਹਿੰਦੇ ਅਤੇ ਬੇਇੱਜ਼ਤੀ ਦਾ ਜੀਵਨ ਜੀ ਰਹੇ ਸਨ। ਉਹਨਾਂ ਦੇ ਦਿਲ ਵਿੱਚ ਦਇਆ ਤੇ ਨਿਆਂ ਦੀ ਚਿੰਗਾਰੀ ਜਗ ਪਈ। ਇੱਕ ਦਿਨ ਜਦੋਂ ਮੋਸੇ ਜੀ ਨੇ ਇੱਕ ਮਿਸਰੀ ਸਿਪਾਹੀ ਨੂੰ ਗੁਲਾਮ ਨੂੰ ਮਾਰਦੇ ਦੇਖਿਆ, ਤਾਂ ਉਹ ਗੁੱਸੇ ਵਿੱਚ ਆਏ ਅਤੇ ਉਸ ਮਿਸਰੀ ਨਾਲ ਟੱਕਰ ਲੈ ਲਈ। ਇਸ ਘਟਨਾ ਕਾਰਨ ਮਿਸਰ ਦੇ ਲੋਕਾਂ ਵਿੱਚ ਖਬਰ ਫੈਲ ਗਈ ਕਿ ਮੋਸੇ ਨੇ ਫਿਰੌਨ ਦੇ ਹੁਕਮ ਦੀ ਉਲੰਘਣਾ ਕੀਤੀ ਹੈ। ਆਪਣੀ ਜਾਨ ਬਚਾਉਣ ਲਈ ਮੋਸੇ ਜੀ ਨੂੰ ਮਿਸਰ ਛੱਡਣਾ ਪਿਆ।
ਮਿਦਿਆਨ ਦੇ ਦੇਸ਼ ਵਿੱਚ ਜੀਵਨ। ਮੋਸੇ ਜੀ ਮਿਸਰ ਛੱਡ ਕੇ ਮਿਦਿਆਨ ਦੇ ਦੇਸ਼ ਵੱਲ ਚਲੇ ਗਏ। ਉੱਥੇ ਉਹਨਾਂ ਨੇ ਇੱਕ ਸ਼ਾਂਤ ਅਤੇ ਨੈਤਿਕ ਜੀਵਨ ਬਿਤਾਉਣਾ ਸ਼ੁਰੂ ਕੀਤਾ। ਉਹਨਾਂ ਦੀ ਮੁਲਾਕਾਤ ਯਥਰੋ ਨਾਂ ਦੇ ਇੱਕ ਬਜ਼ੁਰਗ ਨਾਲ ਹੋਈ, ਜੋ ਉੱਥੇ ਦਾ ਆਤਮਕ ਤੇ ਸਮਾਜਿਕ ਨੇਤਾ ਸੀ। ਮੋਸੇ ਜੀ ਨੇ ਉਸ ਦੀ ਧੀ ਜ਼ਿਪੋਰਾ ਨਾਲ ਵਿਆਹ ਕੀਤਾ ਅਤੇ ਕਈ ਸਾਲ ਉੱਥੇ ਗੁਜ਼ਾਰੇ। ਇਨ੍ਹਾਂ ਸਾਲਾਂ ਦੌਰਾਨ ਮੋਸੇ ਜੀ ਨੇ ਜੀਵਨ ਦੇ ਅਰਥ, ਨਿਆਂ ਦੀ ਲੋੜ ਤੇ ਮਨੁੱਖੀ ਸਮਾਨਤਾ ਦੇ ਵਿਚਾਰਾਂ ਤੇ ਗੰਭੀਰ ਮਨਨ ਕੀਤਾ। ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਉਹਨਾਂ ਦਾ ਜੀਵਨ ਕੇਵਲ ਉਹਨਾਂ ਲਈ ਨਹੀਂ ਹੈ, ਸਗੋਂ ਉਹਨਾਂ ਦਾ ਫਰਜ਼ ਹੈ ਕਿ ਉਹ ਆਪਣੇ ਲੋਕਾਂ ਲਈ ਕੁਝ ਵੱਡਾ ਕਰਨ। ਆਜ਼ਾਦੀ ਦਾ ਸੰਘਰਸ਼ ਸ਼ੁਰੂ। ਬਹੁਤ ਸਾਲਾਂ ਬਾਅਦ ਮੋਸੇ ਜੀ ਨੇ ਇਹ ਨਿਸ਼ਚਿਤ ਕੀਤਾ ਕਿ ਹੁਣ ਉਹ ਮਿਸਰ ਵਾਪਸ ਜਾਣਗੇ ਅਤੇ ਆਪਣੇ ਲੋਕਾਂ ਨੂੰ ਗੁਲਾਮੀ ਤੋਂ ਛੁਡਾਉਣ ਦੀ ਕੋਸ਼ਿਸ਼ ਕਰਨਗੇ। ਉਹ ਮਿਸਰ ਗਏ ਅਤੇ ਫਿਰੌਨ ਦੇ ਸਾਹਮਣੇ ਆਪਣਾ ਮਤ ਪੇਸ਼ ਕੀਤਾ ਕਿ ਇਬਰਾਹੀਮੀ ਲੋਕਾਂ ਨੂੰ ਆਜ਼ਾਦ ਕੀਤਾ ਜਾਵੇ, ਤਾਂ ਜੋ ਆਪਣੇ ਪਰਮਾਤਮਾ ਦੀ ਪ੍ਰਾਰਥਨਾ ਅਤੇ ਆਪਣਾ ਜੀਵਨ ਖੁਦ ਦੇ ਨਿਯਮਾਂ ਅਨੁਸਾਰ ਜੀ ਸਕਣ। ਪਰ ਫਿਰੌਨ ਨੇ ਇਹ ਗੱਲ ਮੰਨੀ ਨਹੀਂ। ਉਸਨੇ ਕਿਹਾ ਕਿ ਇਬਰਾਹੀਮੀ ਲੋਕ ਉਸ ਦੇ ਰਾਜ ਦਾ ਹਿੱਸਾ ਹਨ ਅਤੇ ਉਹਨਾਂ ਨੂੰ ਛੱਡਣਾ ਸੰਭਵ ਨਹੀਂ। ਇਸ ਤਰ੍ਹਾਂ ਮੋਸੇ ਜੀ ਨੇ ਇੱਕ ਨੈਤਿਕ ਅੰਦੋਲਨ ਸ਼ੁਰੂ ਕੀਤਾ, ਗੁਲਾਮੀ ਦੇ ਵਿਰੁੱਧ ਅਤੇ ਨਿਆਂ ਲਈ। ਇਹ ਆਜ਼ਾਦੀ ਦੀ ਲੜਾਈ ਸਿਰਫ ਹਥਿਆਰਾਂ ਨਾਲ ਨਹੀਂ ਸੀ, ਸਗੋਂ ਸੱਚਾਈ, ਦ੍ਰਿੜਤਾ ਤੇ ਧੀਰਜ ਨਾਲ ਲੜੀ ਗਈ। ਮਿਸਰ ਤੋਂ ਨਿਕਾਸ, ਐਕਸੋਡਸ। ਅੰਤ ਵਿੱਚ ਕਈ ਮੁਸ਼ਕਲਾਂ ਤੋਂ ਬਾਅਦ ਮੋਸੇ ਜੀ ਆਪਣੇ ਲੋਕਾਂ ਨੂੰ ਮਿਸਰ ਤੋਂ ਬਾਹਰ ਲੈ ਗਏ। ਇਹ ਘਟਨਾ ਇਤਿਹਾਸ ਵਿੱਚ ਐਕਸੋਡਸ ਦੇ ਨਾਮ ਨਾਲ ਜਾਣੀ ਜਾਂਦੀ ਹੈ, ਜਿਸ ਦਾ ਅਰਥ ਹੈ ਨਿਕਾਸ। ਇਹ ਯਾਤਰਾ ਬਹੁਤ ਔਖੀ ਸੀ। ਲੋਕਾਂ ਕੋਲ ਖਾਣ ਪੀਣ ਦੀ ਕਮੀ ਸੀ, ਡਰ ਸੀ, ਸੰਦੇਹ ਸੀ, ਪਰ ਮੋਸੇ ਜੀ ਦੀ ਅਡੋਲ ਨੇਤਰਤਾ ਨੇ ਉਹਨਾਂ ਨੂੰ ਜੋੜ ਕੇ ਰੱਖਿਆ। ਮੋਸੇ ਜੀ ਨੇ ਆਪਣੇ ਲੋਕਾਂ ਨੂੰ ਵਿਸ਼ਵਾਸ ਦਿੱਤਾ ਕਿ ਸੱਚਾਈ ਅਤੇ ਹਿੰਮਤ ਨਾਲ ਚੱਲਣ ਵਾਲਾ ਮਨੁੱਖ ਕਦੇ ਹਾਰਦਾ ਨਹੀਂ। ਉਹਨਾਂ ਨੇ ਲੋਕਾਂ ਨੂੰ ਸਮਝਾਇਆ ਕਿ ਆਜ਼ਾਦੀ ਸਿਰਫ ਸਰੀਰ ਦੀ ਨਹੀਂ, ਮਨ ਤੇ ਆਤਮਾ ਦੀ ਵੀ ਹੋਣੀ ਚਾਹੀਦੀ ਹੈ। ਕਾਨੂੰਨ ਅਤੇ ਨੈਤਿਕ ਮਾਰਗਦਰਸ਼ਨ। ਆਜ਼ਾਦੀ ਮਿਲਣ ਤੋਂ ਬਾਅਦ ਸਭ ਤੋਂ ਵੱਡੀ ਚੁਣੌਤੀ ਸੀ ਸਮਾਜ ਨੂੰ ਨੈਤਿਕਤਾ ਦੇ ਨਿਯਮਾਂ ਨਾਲ ਜੋੜਨਾ। ਮੋਸੇ ਜੀ ਨੇ ਆਪਣੇ ਲੋਕਾਂ ਲਈ ਕਾਨੂੰਨੀ ਅਤੇ ਆਤਮਿਕ ਸਿਧਾਂਤ ਤਿਆਰ ਕੀਤੇ, ਜਿਹੜੇ ਬਾਅਦ ਵਿੱਚ 10 ਹੁਕਮਾਂ ਦੇ ਰੂਪ ਵਿੱਚ ਜਾਣੇ ਗਏ। ਇਹ ਹੁਕਮ ਮਨੁੱਖਤਾ ਦੇ ਨੈਤਿਕ ਆਧਾਰ ਬਣੇ: ਸੱਚ ਬੋਲਣਾ, ਮਾਤਾ-ਪਿਤਾ ਦਾ ਸਤਿਕਾਰ ਕਰਨਾ, ਚੋਰੀ ਅਤੇ ਧੋਖੇ ਤੋਂ ਬਚਣਾ, ਕਿਸੇ ਹੋਰ ਦਾ ਅਧਿਕਾਰ ਨਾ ਹੜਪਣਾ, ਆਪਣੇ ਜੀਵਨ ਵਿੱਚ ਨਿਆਂ ਅਤੇ ਦਇਆ ਰੱਖਣਾ। ਇਹ ਸਿਰਫ ਇੱਕ ਕੌਮ ਲਈ ਨਹੀਂ, ਸਗੋਂ ਸਾਰੀ ਮਨੁੱਖਤਾ ਲਈ ਬਣੇ। ਮੋਸੇ ਜੀ ਦੀ ਨੇਤਰਤਾ ਅਤੇ ਦਰਸ਼ਨ। ਮੋਸੇ ਜੀ ਸਿਰਫ ਧਾਰਮਿਕ ਗੁਰੂ ਨਹੀਂ ਸਨ, ਸਗੋਂ ਇਤਿਹਾਸ ਦੇ ਪਹਿਲੇ ਮਹਾਨ ਸਮਾਜਿਕ ਨੇਤਾ ਸਨ। ਉਹਨਾਂ ਨੇ ਸਿਖਾਇਆ ਕਿ ਕਾਨੂੰਨ ਦਾ ਮਕਸਦ ਡਰ ਨਹੀਂ, ਸਗੋਂ ਨਿਆਂ ਅਤੇ ਮਨੁੱਖੀ ਆਤਮ ਗੌਰਵ ਦੀ ਰੱਖਿਆ ਕਰਨਾ ਹੈ। ਉਹਨਾਂ ਨੇ ਲੋਕਾਂ ਨੂੰ ਸਿਖਾਇਆ ਕਿ ਕਿਸੇ ਵੀ ਸਮਾਜ ਨੂੰ ਟਿਕਾਊ ਲਈ ਤਿੰਨ ਗੱਲਾਂ ਦੀ ਲੋੜ ਹੁੰਦੀ ਹੈ: ਸੱਚਾਈ, ਕਾਨੂੰਨ ਅਤੇ ਦਇਆ।
ਉਹਨਾਂ ਦੀ ਨੇਤ੍ਰਿਤਤਾ ਵਿੱਚ ਇਜ਼ਰਾਈਲੀ ਲੋਕਾਂ ਨੇ ਰੇਗਿਸਤਾਨਾਂ ਵਿੱਚ ਕਈ ਸਾਲਾਂ ਦੀ ਯਾਤਰਾ ਕੀਤੀ, ਨਵੀਂ ਜਗ੍ਹਾ ਵਸਾਈਆਂ ਅਤੇ ਇੱਕ ਨਵਾਂ ਜੀਵਨ ਰਚਿਆ। ਮੋਸੇ ਜੀ ਨੇ ਆਪਣੀ ਪੂਰੀ ਜ਼ਿੰਦਗੀ ਲੋਕਾਂ ਦੀ ਸੇਵਾ ਵਿੱਚ ਬਿਤਾਈ। ਉਹਨਾਂ ਦਾ ਦੇਹਾਂਤ ਉਸ ਸਮੇਂ ਹੋਇਆ ਜਦੋਂ ਉਹ ਆਪਣੇ ਲੋਕਾਂ ਨੂੰ ਵਚਨ ਦੇਸ਼ ਯਾਨੀ ਪ੍ਰੋਮਿਸਡ ਲੈਂਡ ਦੇ ਨੇੜੇ ਲੈ ਆਏ ਸਨ। ਉਹ ਖੁਦ ਉਸ ਧਰਤੀ ਤੇ ਨਹੀਂ ਗਏ, ਪਰ ਉਹਨਾਂ ਦੇ ਉਪਦੇਸ਼ਾਂ ਨੇ ਉਹਨਾਂ ਦੇ ਲੋਕਾਂ ਨੂੰ ਹਮੇਸ਼ਾ ਲਈ ਰਾਹ ਦਿਖਾਇਆ। ਮੋਸੇ ਜੀ ਦੀ ਯਾਦ ਅੱਜ ਵੀ ਤਿੰਨਾਂ ਅਬਰਾਹਿਮਿਕ ਧਰਮਾਂ, ਯਹੂਦੀ ਧਰਮ Judaism, ਈਸਾਈ ਧਰਮ ਕ੍ਰਿਸਚੀਅਨਿਟੀ ਅਤੇ ਇਸਲਾਮ ਵਿੱਚ ਆਦਰ ਨਾਲ ਕੀਤੀ ਜਾਂਦੀ ਹੈ। ਉਹਨਾਂ ਨੂੰ ਕਾਨੂੰਨ ਦੇ ਪ੍ਰਣੇਤਾ, ਨਿਆਂ ਦੇ ਪੈਗੰਬਰ ਅਤੇ ਸੱਚ ਦੇ ਰਾਹੀ ਵਜੋਂ ਮੰਨਿਆ ਜਾਂਦਾ ਹੈ। ਮੋਸੇ ਜੀ ਦੀ ਸਿੱਖਿਆ ਦਾ ਆਧੁਨਿਕ ਮਹੱਤਵ। ਮੋਸੇ ਜੀ ਦੀ ਸਿੱਖਿਆ ਅੱਜ ਵੀ ਉਨੀ ਹੀ ਅਰਥਪੂਰਨ ਹੈ ਜਿੰਨੀ ਉਸ ਸਮੇਂ ਸੀ। ਉਹਨਾਂ ਨੇ ਸਿਖਾਇਆ ਕਿ ਗੁਲਾਮੀ ਸਿਰਫ ਸਰੀਰ ਦੀ ਨਹੀਂ, ਸਗੋਂ ਸੋਚ ਦੀ ਵੀ ਹੁੰਦੀ ਹੈ। ਜਦ ਤੱਕ ਮਨੁੱਖ ਆਪਣੀ ਸੋਚ ਵਿੱਚ ਆਜ਼ਾਦ ਨਹੀਂ ਹੁੰਦਾ, ਤਦ ਤੱਕ ਉਹ ਸੱਚੇ ਤੌਰ ਤੇ ਆਜ਼ਾਦ ਨਹੀਂ ਹੋ ਸਕਦਾ। ਉਹਨਾਂ ਦੀ ਸਿੱਖਿਆ ਮਨੁੱਖੀ ਅਧਿਕਾਰਾਂ, ਸਮਾਨਤਾ ਅਤੇ ਕਾਨੂੰਨ ਦੀ ਸਰਵਉੱਚਤਾ ਦਾ ਬੁਨਿਆਦ ਬਣੀ। ਅੱਜ ਦੀ ਦੁਨੀਆ ਦੇ ਕਈ ਸੰਵਿਧਾਨ ਅਤੇ ਨੈਤਿਕ ਮੂਲ ਮੋਸੇ ਜੀ ਦੇ ਸਿਧਾਂਤਾਂ ਤੋਂ ਪ੍ਰੇਰਿਤ ਹਨ। ਮੋਸੇ ਜੀ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚੇ ਨੇਤਾ ਉਹ ਨਹੀਂ ਜੋ ਲੋਕਾਂ ਤੇ ਰਾਜ ਕਰਦੇ ਹਨ, ਸਗੋਂ ਉਹ ਜੋ ਲੋਕਾਂ ਨੂੰ ਆਪਣੇ ਅੰਦਰ ਦਾ ਹਿੰਮਤ ਭਰਿਆ ਆਵਾਜ਼ ਸੁਣਨ ਲਈ ਪ੍ਰੇਰਿਤ ਕਰਦੇ ਹਨ। ਉਹਨਾਂ ਦੀ ਜ਼ਿੰਦਗੀ ਸਾਨੂੰ ਦੱਸਦੀ ਹੈ ਕਿ ਇਨਸਾਫ, ਕਾਨੂੰਨ ਅਤੇ ਆਜ਼ਾਦੀ ਹਰ ਮਨੁੱਖ ਦਾ ਅਧਿਕਾਰ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਹਰਪ੍ਰੀਤ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਤੇ ਚੰਗੇ ਰਹੋ।